ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰ ਸੰਗਤ ਜੀਓ, ਆਪਾਂ ਇਸ ਵੇਲੇ ਸਾਹਿਬ ਆਲਮ Nehklank ਧੁਰ ਇਮਾਮ ਕਲਕੀ ਅਵਤਾਰ 24 ਸਾਹ ਦੇ ਚਰਨਾਂ ਵਿੱਚ ਸਾਡੇ ਵੀਰ ਜਸਮਿੰਦਰ ਸਿੰਘ ਦੇ ਗ੍ਰਹਿ ਵਿਖੇ ਸੁਸ਼ੋਭਿਤ ਹਾਂ। ਜਿਸ ਤਰ੍ਹਾਂ ਦੁਨੀਆ ਦੇ ਅਵਤਾਰ, ਪੈਗੰਬਰ, ਗੁਰੂ ਮਾਤ ਲੋਕ ਵਿੱਚ ਆਏ ਚੌਂ ਯੁੱਗਾਂ ਵਿੱਚ, ਸਾਰਿਆਂ ਨੇ ਆਪਣੇ ਆਪਣੇ ਧਰਮ ਗ੍ਰੰਥਾਂ ਵਿੱਚ ਅੰਕਿਤ ਕਰਵਾਇਆ ਕਿ ਕਲਯੁਗ ਦੇ ਅਖੀਰ ਤੇ Nehklank ਕਲਕੀ ਅਵਤਾਰ ਆਵੇਗਾ, ਇਮਾਮਾਂ ਦਾ ਇਮਾਮ ਆਵੇਗਾ। ਗੋਬਿੰਦ ਪਾਤਸ਼ਾਹ ਨੇ 10ਵੇਂ ਜਾਮੇ ਵਿੱਚ ਜੋ ਖੇਡ ਕੀਤਾ, ਆਪਣਾ ਸਭ ਕੁਝ ਵਾਰ ਦਿੱਤਾ, ਉਹ ਸਾਰਾ ਖੇਡ ਪੁਰਖ ਅਕਾਲ ਦੇ ਆਉਣ ਲਈ ਕੀਤਾ। ਪਾਤਸ਼ਾਹ ਜਿਨ੍ਹਾਂ ਦਾ ਸੁੰਦਰ ਸਰੂਪ ਤੁਸੀਂ ਸਿੰਘਾਸਨ ਤੇ ਵੇਖ ਰਹੇ ਹੋ, Nehklank ਕਲਕੀ ਅਵਤਾਰ ਨੇ ਆਪਣੇ ਸ਼ਬਦ ਦੀ ਡੰਕ ਵਜਾਈ, ਦੁਨੀਆ ਵਾਲਿਆਂ ਨੂੰ ਦੱਸਿਆ ਕਿ ਮੈਂ ਭਗਵਾਨ ਆ ਗਿਆ ਹਾਂ। ਕਿਸੇ ਗੁਰ ਅਵਤਾਰ ਪੈਗੰਬਰ ਨੇ ਪਿਛਲੇ ਚੌਂ ਯੁੱਗਾਂ ਵਿੱਚ ਕਦੇ ਨਹੀਂ ਕਿਹਾ ਕਿ ਮੈਂ ਭਗਵਾਨ ਆ ਗਿਆ। ਭਗਵਾਨ ਨੇ ਕਿਹਾ, ਮੈਂ ਭਗਵਾਨ ਆ ਗਿਆ, ਆਪਣੀ ਅੱਖ, ਖੁੱਲੀ ਅੱਖ ਨਾਲ ਮੇਰੇ ਦਰਸ਼ ਕਰ ਲਓ। ਪਾਤਸ਼ਾਹ ਨੇ ਹਰਬਾਣੀ ਚ ਲਿਖਾਇਆ ਹੈ, ਨਾਲ ਪੁਰਖ ਅਕਾਲ ਨਾਲੇ ਗੁਜਰੀ ਚੰਦ, ਗੁਜਰੀ ਚੰਦ ਗੋਬਿੰਦ, ਨਾਲ ਪੁਰਖ ਅਕਾਲ ਨਾਲੇ ਗੁਜਰੀ ਚੰਦ, ਦੋਹਾਂ ਦਾ ਦਰਸ ਇੱਕੋ ਵਾਰ ਕਰਾਏਂਦਾ। ਇਹ ਇੱਕੋ ਗੋਬਿੰਦ ਤੇ ਪੁਰਖ ਅਕਾਲ ਦੋਹਾਂ ਦਾ ਦਰਸ ਇੱਕੋ ਵਾਰ ਕਰਾਏਂਦਾ। ਜਿਸ ਨੂੰ ਕਹਿੰਦੇ ਸੁਤ ਤੇਗ ਬਹਾਦਰ, ਤੇਗ ਬਹਾਦਰ ਦਾ ਸੁਤ ਗੋਬਿੰਦ ਪਾਤਸ਼ਾਹ। ਜਿਸ ਨੂੰ ਕਹਿੰਦੇ ਸੁਤ ਤੇਗ ਬਹਾਦਰ, ਸੋ ਗੋਬਿੰਦ ਪੁਰਖ ਅਕਾਲ ਵਿੱਚ ਸਮਾਈਆ। ਤੇ ਦੋਨਾਂ ਦਾ ਭੇਦ ਕੋਈ ਨਹੀਂ। ਸੋ ਇਹ ਇਸ ਤਰ੍ਹਾਂ ਖੇਡ ਹੋਇਆ। ਜੋ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਨੀ ਹੈ ਕਿ ਗੋਬਿੰਦ ਪਾਤਸ਼ਾਹ ਨੇ ਆਪਣੇ ਜੀਵਨ ਵਿੱਚ ਸਭ ਕੁਝ ਵਾਰ ਦਿੱਤਾ ਤੇ ਇੱਕ ਵਾਰੀ ਬਿਆਸ ਦਰਿਆ ਦੇ ਕੰਢੇ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੰਡੀ ਸਕੇਤ ਉੱਥੇ ਪਾਤਸ਼ਾਹ ਗਏ। ਉੱਥੇ ਉਹਨਾਂ ਨੇ ਆਪਣੇ ਤੀਰਾਂ ਦੇ ਭੱਥਾ ਬਿਆਸ ਦਰਿਆ ਦੇ ਵਿੱਚ ਧੋਤਾ। ਤਿੰਨ ਵਾਰੀ ਬਿਆਸ ਦਰਿਆ ਨੂੰ ਇਸ ਤਰ੍ਹਾਂ ਹੱਥ ਮਾਰੇ ਤੇ ਬਿਆਸ ਪ੍ਰਗਟ ਹੋ ਗਿਆ।
ਬਿਆਸ ਨੇ ਕਿਹਾ ਕਿ ਪਾਤਸ਼ਾਹ, ਮੈਂ ਤੇਰੇ ਸਾਰੇ ਖੇਡ ਬਾਰੇ ਸੁਣਿਆ ਹੈ ਤੇ ਮੈਂ ਤੇਰੇ ਚਰਨਾਂ 'ਚ ਨਮਸਕਾਰ ਕਰਦਾ ਹਾਂ। ਤੇ ਉੱਥੇ ਉਸ ਵੇਲੇ ਪਾਤਸ਼ਾਹ ਨੇ ਹਰਬਾਣੀ ਲਿਖਾਈ, ਕਿਉਂਕਿ ਟਾਈਮ ਥੋੜ੍ਹਾ, ਤਾਂ ਉਸ ਵੇਲੇ ਉੱਥੇ ਕਿੰਨੇ ਹੀ ਲੂਲੇ ਲੰਗੜੇ, ਲੁੱਚੇ ਲਫੰਗੇ, ਡਾਕੂ, ਚੋਰ ਗੋਬਿੰਦ ਪਾਤਸ਼ਾਹ ਦੇ ਦਰਸ ਕਰਨ ਲਈ ਆ ਗਏ। ਤੇ ਬਿਆਸ ਕਹਿੰਦਾ ਹੈ ਕਿ ਇਹ ਕੌਣ ਨੇ? ਗੋਬਿੰਦ ਪਾਤਸ਼ਾਹ ਕਹਿੰਦੇ, ਇਹ ਮੈਂ ਤੈਨੂੰ ਬਾਅਦ ਵਿੱਚ ਦੱਸਾਂਗਾ, ਤੂੰ ਆਪਣਾ ਪ੍ਰਸ਼ਨ ਕਰ। ਤੇ ਜੋ ਬਿਆਸ ਉਸ ਵੇਲੇ ਪ੍ਰਸ਼ਨ ਕਰਦਾ ਹੈ ਤੇ ਗੋਬਿੰਦ ਪਾਤਸ਼ਾਹ ਉਸ ਦੇ ਉੱਤਰ ਦਿੰਦੇ ਹਨ, ਉਹ ਸੁਣਨਾ ਧਿਆਨ ਨਾਲ, ਤੇ ਨਾਲੇ ਉਸ ਤਰ੍ਹਾਂ ਹੀ ਸਮਝਾਉਣਗੇ ਪਾਤਸ਼ਾਹ ਜਿਸ ਤਰ੍ਹਾਂ ਤੁਹਾਨੂੰ ਸਮਝਾਉਂਦੇ ਸੀ। ਬਿਆਸ ਨੇ ਸਾਰੀ ਗੱਲ ਸੁਣ ਕੇ ਮੱਥਾ ਟੇਕਿਆ ਤੇ ਅਗਲਾ ਬਚਨ ਕਿਹਾ ਕਿ ਜਿਸ ਵੇਲੇ ਕਲਯੁਗ ਹੋਵੇ ਅੰਧੇਰੀ ਰਾਤਾ, ਨੂਰੀ ਚੰਦ ਨਾ ਕੋਈ ਚਮਕਾਈਆ, ਪਿਆਰ ਰਹੇ ਨਾ ਪੁੱਤਰ ਮਾਤਾ, ਪਿਤਾ ਪੂਤ ਨਾ ਕੋਈ ਵਡਿਆਈਆ। ਜਿਸ ਵੇਲੇ ਇਸ ਤਰ੍ਹਾਂ ਦਾ ਸਮਾਂ ਹੋਵੇਗਾ, ਝਗੜਾ ਪਏ ਖਾਦਮ ਆਕਾ, ਰਈਅਤ ਰਾਜੇ ਕਰਨ ਲੜਾਈਆ, ਧਰਮ ਰਹੇ ਕੋਈ ਨਾ ਨਾਤਾ, ਉਹ ਧਰਮ ਵੱਜੇ ਵਧਾਈਆ, ਫਿਰ ਕਿਸ ਵਿੱਚ ਤੇਰਾ ਚੱਲੇ ਸਾਕਾ? ਫਿਰ ਤੇਰਾ ਖੇਡ ਕਿਸ ਤਰ੍ਹਾਂ ਚੱਲਣਾ ਹੈ ਗੋਬਿੰਦ? ਜੇ ਇਸ ਤਰ੍ਹਾਂ ਦਾ ਸਮਾਂ ਹੋ ਜਾਵੇਗਾ, ਰਾਜੇ ਵੀ ਲੜਨਗੇ ਤੇ ਮਾਤਾ ਤੇ ਪੁੱਤ ਦਾ ਪਿਆਰ ਵੀ ਨਹੀਂ ਰਹੇਗਾ, ਜਿਹੜਾ ਸਭ ਤੋਂ ਵੱਡਾ ਪਿਆਰ ਗਿਣਿਆ ਜਾਂਦਾ ਹੈ। ਤੇ ਫਿਰ ਤੇਰਾ ਕਿਸ ਤਰ੍ਹਾਂ ਚੱਲੇ ਸਾਕਾ, ਭੇਵ ਦੇਣਾ ਖੁਲਾਈਆ। ਗੋਬਿੰਦ ਕਿਹਾ, ਗੋਬਿੰਦ ਹੁਣ ਉੱਤਰ ਦੇ ਰਹੇ ਨੇ ਤੇ ਇਹ ਸਾਰੇ ਆਪਣੇ ਖੇਡ ਬਾਰੇ ਭੇਦ ਖੋਲ੍ਹ ਰਹੇ ਨੇ। ਗੋਬਿੰਦ ਕਿਹਾ, ਮੈਂ ਨਾਲ ਲੈ ਕੇ ਆਵਾਂ ਪੁਰਖ ਅਵਿਨਾਸ਼ਾ। ਹੁਣ ਤਾਂ ਮੈਂ ਖੇਡ ਕਰ ਦਿੱਤਾ ਦਸਵੇਂ ਜਾਮੇ 'ਚ, ਮੈਂ ਜਦੋਂ ਆਵਾਂਗਾ ਆਪਣੇ ਪੁਰਖ ਅਵਿਨਾਸ਼ ਨੂੰ ਨਾਲ ਲੈ ਕੇ ਆਵਾਂਗਾ। ਗੋਬਿੰਦ ਕਿਹਾ, ਮੈਂ ਨਾਲ ਲੈ ਕੇ ਆਵਾਂ ਪੁਰਖ ਅਵਿਨਾਸ਼ਾ, ਮੇਲਾ ਆਪਣੇ ਨਾਲ ਮਿਲਾਈਆ। ਤੇ ਇਸੇ ਲਈ ਹਰਬਾਣੀ 'ਚ ਫਿਰ ਪਾਤਸ਼ਾਹ ਨੇ ਲਿਖਾਇਆ, ਨਾਲ ਪੁਰਖ ਅਕਾਲ, ਨਾਲੇ ਗੁਜਰੀ ਚੰਦ, ਦੋਹਾਂ ਦਾ ਦਰਸ ਇੱਕੋ ਵਾਰ ਕਰਾਂ। ਚਾਰ ਯੁੱਗ ਦੀਆਂ ਰਹਿਣ ਨਾ ਦੇਵਾਂ ਸਾਖਾਂ, ਦੀਨਾਂ ਮਜ਼ਹਬਾਂ ਕਰਾਂ ਸਫਾਈਆ, ਜਨ ਭਗਤਾਂ ਪੂਰੀਆਂ ਕਰਾਂ ਆਸਾਂ, ਅਰਸ਼ੀ ਹੋ ਕੇ ਦਇਆ ਕਮਾਈਆ। ਮੈਂ ਅਰਸ਼ੀ ਪ੍ਰੀਤਮ ਹੋਵਾਂਗਾ, ਅਰਸ਼ਾਂ ਦਾ ਮਾਲਕ, ਦੋ ਜਹਾਨਾਂ ਦਾ ਮਾਲਕ ਹੋ ਕੇ ਆਪਣੇ ਭਗਤਾਂ ਤੇ ਆਪਣੇ ਸਿੱਖਾਂ ਤੇ ਦਇਆ ਕਮਾਵਾਂਗਾ। ਮੇਰੇ ਕੋਲ ਰਹਿਮਤ ਦੀਆਂ ਰਾਸਾਂ, ਮੈਂ ਤਾਂ ਰਹਿਮਤ ਹੀ ਕਰਦਾ ਹਾਂ। ਜਿਹੜਾ ਵੀ ਭੁੱਲਿਆ ਭਟਕਿਆ ਮੇਰੇ ਚਰਨਾਂ ਵਿੱਚ ਆ ਜਾਂਦਾ ਹੈ, ਪ੍ਰਭੂ ਕਹਿੰਦੇ ਹਨ, ਮੈਂ ਉਸ ਤੇ ਰਹਿਮਤ ਕਰਦਾ ਹਾਂ। ਮੇਰੇ ਕੋਲ ਰਹਿਮਤ ਦੀਆਂ ਰਾਸਾਂ ਹਨ, ਨਿਆਮਤ ਨਾਮ ਝੋਲੀ ਪਾਈਆ। ਜੇ ਕੋਈ ਬੁੱਧੀ ਨਾਲ ਮੇਰੀਆਂ ਕਰੇ ਕਿਆਸਾਂ, ਜੇ ਕੋਈ ਬੁੱਧੀ ਨਾਲ ਮੈਨੂੰ ਸਮਝਣਾ ਚਾਹੇ, ਜਿਵੇਂ ਬਾਹਰੋਂ ਮੇਰੀਆਂ ਭੈਣਾਂ ਆਈਆਂ ਨੇ, ਇਹ ਚੰਗੀ ਤਰ੍ਹਾਂ ਸਮਝ ਲਓ, ਜੇ ਇਹ ਸੁੰਦਰ ਸਰੂਪ ਉਸ ਅਕਾਲ ਪੁਰਖ ਦਾ ਹੈ, ਜਿਸ ਨੂੰ ਦੁਨੀਆ ਵਾਲੇ ਰੱਬ, ਅੱਲਾ, ਵਾਹਿਗੁਰੂ ਕਰਕੇ ਯਾਦ ਕਰਦੇ ਹਨ, ਲੱਭਦੇ ਫਿਰਦੇ ਹਨ, ਧੂਣੀਆਂ ਤਾਪਦੇ ਹਨ, ਭਗਤੀਆਂ ਕਰਦੇ ਹਨ, ਉਹਦਾ ਦਰਸ ਅੱਜ ਤੁਹਾਨੂੰ ਮਿਲ ਰਿਹਾ ਹੈ। ਤੁਸੀਂ ਬੜੇ ਭਾਗਾਂ ਵਾਲੇ ਹੋ।
ਅੱਗੇ ਕੀ ਕਹਿੰਦੇ ਨੇ? ਮੇਰੇ ਕੋਲ ਰਹਿਮਤ ਦੀਆਂ ਰਾਸਾਂ, ਨਿਆਮਤ ਨਾਮ ਝੋਲੀ ਪਾਈਆ, ਜੇ ਕੋਈ ਬੁੱਧੀ ਨਾਲ ਮੇਰੀਆਂ ਕਰੇ ਕਿਆਸਾਂ, ਮੈਨੂੰ ਸਮਝ ਸਕੇ ਨਾ ਰਾਈਆ। ਸਿਰਫ ਬਿਆਸ ਨੂੰ ਕਹਿੰਦੇ ਹਨ, ਸਿਰਫ ਇੱਕ ਤੈਨੂੰ ਦੱਸਣਾ। ਉਹ ਕੀ ਦੱਸ ਰਹੇ ਹਨ ਬਿਆਸ ਨੂੰ ਕਿ ਮੈਂ ਗੋਬਿੰਦ ਪਾਤਸ਼ਾਹ, ਕਿ ਮੈਂ 10ਵੇਂ ਜਾਮੇ ਵਿੱਚ ਨੰਦੇੜ ਸਾਹਿਬ, ਹਜ਼ੂਰ ਸਾਹਿਬ ਓਹਲਾ ਕਿਉਂ ਕੀਤਾ? ਸਿਰਫ ਇੱਕ ਤੈਨੂੰ ਦੱਸਣਾ, ਮੈਂ ਸੱਚਖੰਡ ਦੁਆਰੇ ਕਿਉਂ ਗਿਆ ਸਾਂ, ਤਨ ਵਜੂਦ ਨਾਤਾ ਜਗਤ ਤੁੜਾਈਆ, ਜੋਤ ਵਿੱਚ ਜੋਤ ਮਿਲਾ ਕੇ ਕਿਉਂ ਰਿਹਾ ਸਾਂ। ਮੈਂ ਜੋਤ ਵਿੱਚ ਜੋਤ ਮਿਲਾ ਕੇ ਚਲਾ ਗਿਆ ਤੇ ਦੁਨੀਆ ਵਾਲੇ ਅੰਗੀਠਾ ਫੋਲਦੇ ਰਹੇ ਕਿ ਗੋਬਿੰਦ ਦਾ ਕੁਛ ਵੀ ਨਹੀਂ ਮਿਲਿਆ, ਕੁਛ ਵੀ। ਜੋਤ ਵਿੱਚ ਜੋਤ ਮਿਲਾ ਕੇ ਕਿਉਂ ਰਿਹਾ ਸਾਂ, ਆਪਣਾ ਆਪ ਛੁਪਾਈਆ। ਉੱਥੇ ਜਾ ਕੇ ਪੁਰਖ ਅਕਾਲ ਦੀ ਚਰਨੀਂ ਪਿਆ ਸਾਂ, ਪੂਤ ਹੋ ਕੇ ਪਿਤਾ ਮਨਾਈਆ। ਮੈਂ ਉਹਦਾ ਪੁੱਤ ਸੀ ਤੇ ਉਸ ਆਪਣੇ ਪਿਤਾ ਨੂੰ ਮਨਾਇਆ। ਨਿਮਾਣਾ ਹੋ ਕੇ ਢਿਆ ਸਾਂ, ਛੱਡ ਮਾਨ ਵਡਿਆਈਆ। ਪੁਰਖ ਅਕਾਲ ਕਿਹਾ ਪਿਛਲਾ ਲੇਖਾ ਆਪਣੇ ਨਾਲ ਲਿਆ ਖਾਂ। ਆਪਣਾ ਲੇਖਾ ਤਾਂ ਲਿਆ। ਪੁਰਖ ਅਕਾਲ ਕਿਹਾ ਪਿਛਲਾ ਲੇਖਾ ਆਪਣੇ ਨਾਲ ਲਿਆ ਖਾਂ, ਮੈਂ ਵੇਖਾਂ ਚਾਈਂ ਚਾਈਆਂ। ਅੱਗੇ ਗੋਬਿੰਦ ਪਾਤਸ਼ਾਹ ਕੀ ਕਹਿੰਦੇ ਹਨ ਅਕਾਲ ਪੁਰਖ ਨੂੰ ਕਿ ਮੈਂ ਲੇਖਾ ਦੱਸ ਰਿਹਾ ਹਾਂ। ਗੋਬਿੰਦ ਕਿਹਾ ਮੈਂ ਮਾਛੀਵਾੜੇ ਪਿਆ ਸਾਂ। ਗੋਬਿੰਦ ਕਿਹਾ ਮੈਂ ਮਾਛੀਵਾੜੇ ਪਿਆ ਸਾਂ, ਸਭ ਕੁਛ ਆਪਣਾ ਆਪ ਲੁਟਾਈਆ। ਮੇਰਾ ਲੇਖ ਸੁਣ ਲੈ, ਮੇਰੇ ਪਿਤਾ, ਮੇਰਾ ਲੇਖ ਸੁਣ ਲੈ। ਮੈਂ ਮਾਛੀਵਾੜੇ ਪਿਆ ਸਾਂ, ਸਭ ਕੁਛ ਆਪਣਾ ਆਪ ਲੁਟਾਈਆ। ਤੂੰ ਬਾਪ ਹੋ ਕੇ ਸੁੱਤਾ ਕਿਉਂ ਰਿਹਾ ਸਾਂ? ਉਹ ਮੈਂ ਤਾਂ ਜੰਗੇ ਮੈਦਾਨੇ ਵਿੱਚ ਆਪਣੇ ਬੱਚੇ ਵੀ ਵਾਰ ਦਿੱਤੇ, ਪਿਤਾ ਵੀ ਵਾਰ ਦਿੱਤਾ, ਮਾਤਾ ਵੀ ਵਾਰ ਦਿੱਤੀ। ਤੂੰ ਬਾਪ ਹੋ ਕੇ ਸੁੱਤਾ ਕਿਉਂ ਰਿਹਾ ਸਾਂ? ਮੇਰੀ ਅੱਖ ਤੇਰਾ ਰਾਹ ਤਕਾਈਆ। ਪੁਰਖ ਅਕਾਲ ਕਿਹਾ ਸ਼ਾਬਾਸ਼, ਤੂੰ ਮੇਰੇ ਭਾਣੇ ਵਿੱਚ ਪਿਆ ਸਾਂ। ਪੁਰਖ ਅਕਾਲ ਕਿਹਾ ਸ਼ਾਬਾਸ਼, ਤੂੰ ਮੇਰੇ ਭਾਣੇ ਵਿੱਚ ਪਿਆ ਸਾਂ, ਸੁੱਖ ਜਗਤ ਵਾਲਾ ਮਿਟਾਈਆ। ਜਗਤ ਵਾਲੇ ਸੁੱਖ ਨੂੰ ਛੱਡ ਕੇ ਭਾਵੇਂ ਰੋੜਾਂ ਕੰਡਿਆਂ ਦੀ ਸੇਜ ਉੱਤੇ ਸੁੱਤਾ, ਭਾਵੇਂ ਆਪਣੇ ਪੈਰ ਲਹੂ ਲੁਹਾਨ ਹੋ ਗਏ ਤੇ ਜਾਮਾ ਵੀ ਲੀਰੋ ਲੀਰ ਹੋ ਗਿਆ, ਤੇ ਪਾਤਸ਼ਾਹ ਕੀ ਕਹਿੰਦੇ ਹਨ ਕਿ ਤੂੰ ਮੇਰੇ ਭਾਣੇ ਵਿੱਚ ਪਿਆ ਸਾਂ, ਸੁੱਖ ਜਗਤ ਵਾਲਾ ਮਿਟਾਈਆ। ਸਾਹਿਬ ਸੱਚੇ ਪਾਤਸ਼ਾਹ ਇਸ ਤਰ੍ਹਾਂ ਮੋਹਰ ਲਾਉਂਦੇ ਹਨ ਹਰ ਬਾਣੀ, ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਕਾਰ ਕਮਾਈਆ। ਗੋਬਿੰਦ ਕਹੇ, ਜਿਸ ਤਰ੍ਹਾਂ ਹੁਣ ਤੁਹਾਡੇ ਨਾਲ ਗੱਲ ਹੈ, ਗੋਬਿੰਦ ਕਹੇ ਬਿਆਸ ਕੁਛ ਲੱਗਾ ਪਤਾ? ਕੁਛ ਤੈਨੂੰ ਪਤਾ ਲੱਗਿਆ ਮੈਂ ਕੀ ਦੱਸ ਰਿਹਾ, ਕਿ ਮੈਂ ਕਿਸ ਤਰ੍ਹਾਂ ਉੱਥੇ ਗਿਆ ਤੇ ਫੇਰ ਮੈਂ ਆਪਣੇ ਪੁਰਖ ਅਕਾਲ ਨੂੰ ਲੈ ਕੇ ਆਉਣ ਦਾ ਤੈਨੂੰ ਗੱਲ ਕਰ ਰਿਹਾ। ਗੋਬਿੰਦ ਕਹੇ ਬਿਆਸ ਕੁਛ ਲੱਗਾ ਪਤਾ? ਬਿਆਸ ਕਿਹਾ ਨਹੀਂ, ਰੋ ਕੇ ਦਿੱਤਾ ਸੁਣਾਈਆ। ਗੋਬਿੰਦ ਕਿਹਾ ਮੈਂ ਲੈ ਕੇ ਆਇਆ ਸਿਰੜੇੜਾ ਸੱਚਾ, ਸੱਚ ਦਿਆਂ ਦ੍ਰਿੜਾਈਆ। ਜਿਹੜਾ ਗੁਰਸਿੱਖ ਚਾਰ ਯੁੱਗ ਦਾ ਰਿਹਾ ਕੱਚਾ, ਜਿਹੜਾ ਗੁਰਸਿੱਖ ਚਾਰ ਯੁੱਗ ਦਾ ਰਿਹਾ ਕੱਚਾ, ਅੰਤਮ ਕੱਚਿਆਂ ਤੋਂ ਪੱਕੇ ਦਿਆਂ ਬਣਾਈਆ। ਜੇ ਉਹਦੇ ਚਰਨਾਂ ਵਿੱਚ ਆ ਜਾਓ, ਇਹ ਨਹੀਂ ਕਿ ਬਾਹਰ ਗੱਲਾਂ ਕਰਦੇ ਰਹੋ ਕਿ ਉਹ ਤਾਂ ਇੱਕ ਮਨੁੱਖ ਨੂੰ ਪੂਜੀ ਜਾਂਦੇ ਨੇ। ਇਹ ਮਨੁੱਖ ਨਹੀਂ, ਭਗਵਾਨ ਹੈ। ਇਸ ਤੋਂ ਪਰੇ ਹੋਰ ਨਹੀਂ ਭਗਵਾਨ। ਮੇਰੀਆਂ ਬੀਬੀਓ ਸੁਣ ਲਓ, ਇਸ ਤੋਂ ਪਰੇ ਹੋਰ ਨਹੀਂ ਭਗਵਾਨ। ਜਦੋਂ ਤੁਸੀਂ ਜੈਕਾਰੇ ਲਗਾਓਗੇ, ਤੁਹਾਨੂੰ ਦੱਸ ਦੇਗਾ ਕਿ ਮੈਂ ਕੌਣ ਹਾਂ।
ਅੱਗੇ ਕਹਿੰਦੇ ਹਨ, ਅੰਤਮ ਕੱਚਿਆਂ ਤੋਂ ਪੱਕੇ ਦਿਆਂ ਬਣਾਈਆ, ਜੋਤੀ ਸ਼ਬਦੀ ਧਾਰ ਹੋ ਕੇ ਨੱਠਾ, ਭੱਜਿਆ ਬਹੁ ਦਾਹੀਆ। ਮੈਂ ਤਾਂ ਜੋਤ ਸ਼ਬਦ ਦੀ ਧਾਰ ਬਣ ਕੇ ਭੱਜਿਆ ਆ ਰਿਹਾ ਮਾਤ ਲੋਕ ਵਿੱਚ। ਜਗਤ ਮਸਕਰਾ ਮੈਨੂੰ ਕਰੇ ਠੱਠਾ। ਦੁਨੀਆ ਵਾਲੇ, ਜਗਤ ਮਸਕਰਾ ਮੈਨੂੰ ਕਰੇ ਠੱਠਾ, ਸੱਚ ਠਠਿਆਰ ਦੀ ਸਮਝ ਕਿਸੇ ਨਾ ਆਈ ਆ। ਸੱਚਾ ਠਠਿਆਰ ਹੈ ਦੁਨੀਆ ਨੂੰ ਬਣਾਉਣ ਵਾਲਾ, ਉਹਦੀ ਸਮਝ ਕਿਸੇ ਨਾ ਆਈ ਆ। ਜਿਸ ਨੇ ਲੈਣਾ ਦੇਣਾ ਸਭ ਦਾ ਮੁਕਾਉਣਾ ਇਕੱਠਾ, ਇਕੱਠੇ ਕਰਕੇ ਰੰਗ ਚੜ੍ਹਾਈਆ। ਪੁਰਖ ਅਕਾਲ ਰੋਜ਼ ਰੋਜ਼ ਨਹੀਂ ਤਪਾਉਂਦਾ ਆਪਣਾ ਭੱਠਾ। ਪੁਰਖ ਅਕਾਲ ਰੋਜ਼ ਰੋਜ਼ ਨਹੀਂ ਤਪਾਉਂਦਾ ਆਪਣਾ ਭੱਠਾ, ਅੰਤ ਵਾਰ ਕਰ ਮਿਹਰ ਆਵਿਆਂ ਦੇ ਆਵੇ ਦਾਵੇ ਨਾਲ ਦੇ ਪਕਾਈਆ। ਜਿਸ ਤਰ੍ਹਾਂ ਘੁਮਿਆਰ ਆਪਣੇ ਆਵੇ ਚ ਲਗਾਉਂਦੇ ਨੇ, ਉਹ ਕਹਿੰਦੇ ਇਹ ਕਿਤੇ ਹਰ ਰੋਜ਼ ਨਹੀਂ, ਇਹ ਤਾਂ ਕਿਤੇ ਮੌਕਾ ਹੁੰਦਾ ਹੈ ਤੇ ਫਿਰ ਕੀ ਕਰਦਾ ਹੈ? ਮਿਹਰ, ਮਿਹਰ, ਅੰਤ ਵਾਰ ਕਰ ਮਿਹਰ, ਆਵਿਆਂ ਦੇ ਆਵੇ ਦਾਵੇ ਨਾਲ ਦੇ ਪਕਾਈਆ, ਕੱਚਿਆਂ ਤੋਂ ਪੱਕੇ ਬਣਾ ਦੇਵੇ। ਕੀ ਹੋਇਆ ਗੁਰਮੁਖੋ ਜੇ ਤੁਹਾਡਾ ਮਨ ਕਰਦਾ ਰੱਟਾ? ਕੀ ਹੋਇਆ ਜੇ ਗੁਰਮੁਖੋ ਤੁਹਾਡਾ ਮਨ ਕਰਦਾ ਰੱਟਾ, ਮਨ ਹੁਕਮ ਅੰਦਰ ਸੇਵ ਕਮਾਈਆ, ਤੁਹਾਡੇ ਗਲ ਵਿੱਚ ਪਾਇਆ ਉਸਨੇ ਸ਼ਬਦ ਅਗੰਮੀ ਪੱਟਾ, ਜਿਸ ਦੀ ਡੋਰੀ ਪਟਨੇ ਵਾਲੇ ਦੇ ਹੱਥ ਫੜਾਈ ਆ। ਇਹ ਤੁਹਾਡੇ ਗਲ 'ਚੋਂ ਅਗੰਮੀ ਪੱਟਾ ਪਾ ਦਿੱਤਾ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੀ ਡੋਰੀ ਪਟਨੇ ਵਾਲੇ ਗੋਬਿੰਦ ਦੇ ਹੱਥ ਹੈ। ਪਾਤਸ਼ਾਹ ਨੇ ਕਿਹਾ, ਗੋਬਿੰਦ ਪਿਤਾ ਪੁਰਖ ਅਕਾਲ ਦਾਦਾ, ਦੀਦਾ ਦੁਨਿਸ਼ਤਾ ਦੋਹਾਂ ਦਾ ਰੂਪ ਇੱਕੋ ਨਜ਼ਰੀ ਆਈਆ। ਦੋਹਾਂ ਦਾ ਇੱਕੋ ਰੂਪ ਹੈ, ਪੁਰਖ ਅਕਾਲ ਗੋਬਿੰਦ। ਤੁਹਾਡੇ ਗਲ ਵਿੱਚ ਪਾਇਆ ਉਸਨੇ ਸ਼ਬਦ ਅਗੰਮੀ ਪੱਟਾ, ਜਿਸ ਦੀ ਡੋਰੀ ਪਟਨੇ ਵਾਲੇ ਦੇ ਹੱਥ ਫੜਾਈ ਆ। ਤੁਹਾਡੀ ਕੋਈ ਕੀਮਤ ਨਹੀਂ ਟਕਾ। ਤੁਸੀਂ ਦੱਸ ਦਿਓ ਤੁਹਾਡੀ ਕੀਮਤ, ਜੇ ਅੱਗੇ ਪਾਤਸ਼ਾਹ ਹਰ ਬਾਣੀ 'ਚ ਦੱਸਣਗੇ ਕਿ ਤੁਹਾਡੀ ਕਿੰਨੀ ਕੀਮਤ ਹੈ। ਸਾਡੀ ਕੋਈ ਕੀਮਤ ਨਹੀਂ ਉਸ ਤੋਂ ਬਿਨਾਂ, ਪੁਰਖ ਅਕਾਲ ਤੋਂ ਬਿਨਾਂ। ਤੁਹਾਡੀ ਕੋਈ ਕੀਮਤ ਨਹੀਂ ਟਕਾ ਪੈਸਿਆਂ ਨਾਲ ਵਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਸਭ ਦਾ ਵੇਖ ਵਿਖਾਈਆ। ਉਸਨੇ ਸਭ ਦਾ ਲੇਖਾ ਵੇਖਿਆ ਹੋਇਆ। ਗੋਬਿੰਦ ਕਿਹਾ, ਬਿਆਸ ਦੱਸ ਕੀ ਸੁਣਿਆ, ਕੀ ਸੁਣਿਆ ਹੁਣ ਤੱਕ? ਬਿਆਸ ਦੱਸ ਕੀ ਸੁਣਿਆ? ਉਹ ਸਿਰ ਦਿੱਤਾ ਹਲਾਈਆ। ਜਿਵੇਂ ਹੁਣ ਤੁਸੀਂ ਸਿਰ ਹਿਲਾ ਰਹੇ ਹੋ, ਬਿਆਸ ਨੇ ਵੀ ਸਿਰ ਹਿਲਾ ਦਿੱਤਾ। ਪੁਰਖ ਅਕਾਲ ਕਿਹਾ, ਗੋਬਿੰਦ ਹੁਕਮ ਨਾਲ ਗੁਰਮੁਖ ਮੇਰਾ ਚੁਣਿਆ। ਇਹ ਤੁਹਾਨੂੰ ਚੁਣਿਆ, ਅਕਾਲ ਪੁਰਖ ਕਹਿੰਦਾ ਹੈ, ਗੋਬਿੰਦ ਨੇ ਹੁਕਮ ਨਾਲ ਚੁਣਿਆ ਤੁਹਾਨੂੰ। ਪੁਰਖ ਅਕਾਲ ਕਿਹਾ, ਗੋਬਿੰਦ ਹੁਕਮ ਨਾਲ ਗੁਰਮੁਖ ਮੇਰਾ ਚੁਣਿਆ, ਸ਼ਬਦੀ ਮੇਲ ਮਿਲਾਈਆ। ਬਿਆਸ ਰੋ ਕੇ ਕਿਹਾ, ਉਹ ਬਿਆਸਾ ਅਵਗੁਣਿਆ। ਫੇਰ ਹੁਣ ਕਹਿ ਰਿਹਾ ਆਪਣੇ ਆਪ ਨੂੰ, ਉਹ ਬਿਆਸਾ ਅਵਗੁਣਿਆ, ਜਿਵੇਂ ਆਪਾਂ ਕਹੀਏ ਕਿ ਉਹ ਤੂੰ ਬਗੈਰ ਗੁਣਾਂ ਤੋਂ ਤੂੰ ਇਹੀਆਂ ਜਿਹੀਆਂ ਗੱਲਾਂ ਕਰੀ ਜਾਂਦਾ ਅਕਾਲ ਪੁਰਖ ਨਾਲ।
ਓ ਬਿਆਸਾ ਅਵਗੁਣਿਆ, ਆਪਣਾ ਮਾਨ ਦੇ ਤਜਾਈਆ। ਅੰਦਰੋਂ ਬਿਆਸ ਦਾ ਜਾਣੀ ਆਤਮਾ ਬੋਲੀ ਵੀ ਤੂੰ ਆਪਣਾ ਮਾਨ ਛੱਡ ਦੇ ਹੁਣ, ਪਿਛਲਾ ਵੇਲਾ ਲੰਘ ਗਿਆ, ਸਰਨਾਈ ਹੁਣ ਆ। ਪਿਛਲਾ ਵੇਲਾ ਲੰਘ ਗਿਆ, ਸਰਨਾਈ ਹੁਣ ਆ। ਬੀਬੀਆਂ ਬਾਹਰੋਂ ਆਉਣ ਵਾਲੀਆਂ ਨੂੰ ਵੀ ਇਹ ਸੰਦੇਸ਼ ਹੈ। ਪਿਛਲਾ ਵੇਲਾ ਲੰਘ ਗਿਆ, ਸਰਨਾਈ ਹੁਣ ਆ, ਸਰਨੀ ਢਹਿ ਕੇ ਖੁਸ਼ੀ ਮਨਾਈ ਆ, ਧੁਰ ਦਰਗਾਹੀ ਵੇਖ ਮਲਾਹ। ਇਹ ਧੁਰ ਦਰਗਾਹੀ ਹੈ, ਸੱਚਖੰਡ ਦਾ ਮਾਲਕ ਹੈ, ਦੋ ਜਹਾਨਾਂ ਦਾ ਮਾਲਕ ਹੈ, ਸ੍ਰਿਸ਼ਟੀ ਤੇ ਇਸ ਦਾ ਹੁਕਮ ਚੱਲਦਾ ਹੈ। ਜੈਕਾਰੇ ਲਗਾ ਕੇ ਵੇਖੋ ਫਿਰ ਪ੍ਰਭ ਦੱਸੇਗਾ। ਧੁਰ ਦਰਗਾਹੀ ਵੇਖ ਮਲਾਹ, ਬੇੜਾ ਤੇਰੇ ਵਿੱਚੋਂ ਤੇਰਾ ਪਾਰ ਕਰਾਈਆ। ਬਿਆਸ ਬਿਨਾਂ ਜ਼ਬਾਨ ਤੋਂ ਕੀਤੀ ਹਾਂ, ਅੰਦਰੇ ਅੰਦਰ ਦਿੱਤਾ ਸੁਣਾਈਆ। ਸੀਸ ਦਿੱਤਾ ਨਿਵਾ, ਚਰਨਾਂ ਉੱਤੇ ਟਿਕਾਈਆ, ਕਿਰਪਾ ਕਰ ਮੇਰੇ ਮਿਹਰਬਾਨ। ਇਹ ਗੱਲਾਂ ਕਰਕੇ ਕੀ ਕਹਿੰਦਾ ਬਿਆਸ ਕਿ ਮੇਰੇ ਮਿਹਰਬਾਨ, ਮੇਰੇ ਤੇ ਕਿਰਪਾ ਕਰ, ਮਹਿਬੂਬ ਤੇਰੀ ਓਟ ਟਿਕਾਈ। ਗੋਬਿੰਦ ਕਿਹਾ, ਬਿਆਸ ਬਹੁਤਾ ਬੋਲਣਾ ਚੰਗਾ ਨਾ, ਕਿਉਂਕਿ ਉਹਨੇ ਬੋਲਿਆ, ਸਾਰੀਆਂ ਗੱਲਾਂ ਪੁੱਛੀਆਂ। ਗੋਬਿੰਦ ਕਿਹਾ, ਬਿਆਸ ਬਹੁਤਾ ਬੋਲਣਾ ਚੰਗਾ ਨਾ, ਜੋ ਆਇਆ ਸੋ ਪਾਰ ਕਰਾਈਆ। ਤੇ ਹੁਣ ਇੱਥੇ ਪ੍ਰਭ ਦੱਸਣਗੇ ਕਿ ਜਿਹੜਾ ਮੈਂ ਤੁਹਾਡੇ ਨਾਲ ਗੱਲ ਕੀਤੀ ਕਿ ਜਦੋਂ ਤੀਰਾਂ ਦਾ ਭੱਥਾ, ਉੱਥੇ ਲੰਗੜੇ, ਲੂਲੇ, ਡੋਰ, ਚਾਕੂ ਸਾਰੇ ਆਏ ਉੱਥੇ। ਹੁਣ ਪਾਤਸ਼ਾਹ ਕੀ ਕਹਿੰਦੇ ਨੇ? ਜਿਹੜਾ ਮੇਰੇ ਚਰਨਾਂ 'ਚ ਆ ਗਿਆ ਤੇ ਮੈਂ ਉਸ ਨੂੰ ਪਾਰ ਕਰਦਾ ਹਾਂ। ਅੱਗੇ ਉਹ ਬਿਆਸ ਹੁੰਦਾ, ਅੱਗੇ ਉਹ ਵੀ ਤਾਰਨੇ ਜਿਹੜੇ ਖਾਂਦੇ ਸੂਰ ਗਾਂ, ਕਸਾਈ ਰੂਪ ਬਣਾਈਆ। ਜੇ ਉਹ ਪ੍ਰਭ ਦੇ ਚਰਨਾਂ 'ਚ ਆ ਜਾਣ। ਅੱਗੇ ਉਹ ਵੀ ਤਾਰਨੇ ਜਿਹੜੇ ਖਾਂਦੇ ਸੂਰ ਗਾਂ, ਕਸਾਈ ਰੂਪ ਬਣਾਈਆ, ਉਹ ਵੀ ਤਾਰਨੇ ਜਿਨ੍ਹਾਂ ਮਾਤਾ ਨਾਲ ਕੀਤਾ ਗੁਨਾਹ। ਇੱਥੇ ਸਾਰੀਆਂ, ਉਹ ਵੀ ਤਾਰਨੇ ਜਿਨ੍ਹਾਂ ਮਾਤਾ ਨਾਲ ਕੀਤਾ ਜਨਾਹ, ਇਸ ਤੋਂ ਪਾਪੀ ਪਰੇ ਨਜ਼ਰ ਕੋਈ ਨਾ ਆਈ। ਇਸ ਤੋਂ ਵੱਡਾ ਪਾਪੀ ਕੋਈ ਹੋਰ ਨਹੀਂ। ਉਹ ਵੀ ਤਾਰਨੇ ਜਿਹੜੇ ਮੂੰਹ ਗਏ ਭੁਆ, ਜਿਹੜੇ ਪ੍ਰਭ ਦੇ ਕੋਲ ਆ ਕੇ ਮੂੰਹ ਭੁਆ ਕੇ ਚਲੇ ਗਏ, ਇਹ ਤਾਂ ਪ੍ਰਭ ਹੀ ਨਹੀਂ। ਉਹ ਵੀ ਤਾਰਨੇ ਜਿਹੜੇ ਮੂੰਹ ਗਏ ਭੁਆ, ਪਿੱਠ ਗਏ ਵਿਖਾਈਆ। ਉਹ ਵੀ ਤਾਰਨੇ ਜਿਨ੍ਹਾਂ ਕਦੇ ਨਹੀਂ ਜਪਿਆ ਨਾਂ। ਤੇ ਆਪਾਂ ਨੇ ਕੋਈ ਜਪਿਆ? ਪਿਛਲਾ ਤੁਹਾਨੂੰ ਯਾਦ ਹੈ, ਤੁਸੀਂ ਜਪਦੇ ਰਹੇ ਨਾ। ਉਹ ਵੀ ਤਾਰਨੇ ਜਿਨ੍ਹਾਂ ਕਦੇ ਨਹੀਂ ਜਪਿਆ ਨਾਂ, ਪ੍ਰਭ ਦੀ ਆਸ ਨਾ ਕੋਈ ਰਖਾਈਆ। ਉਹਨਾਂ ਨੂੰ ਕੋਈ ਆਸ ਸੀ ਕਿ ਪ੍ਰਭ ਸਾਨੂੰ ਆ ਕੇ ਮਿਲੇਗਾ, ਘਰ ਘਰ ਆ ਕੇ ਸਾਡੇ ਲੇਖ ਲਿਖੇਗਾ? ਉਹ ਵੀ ਤਾਰਨੇ ਜਿਨ੍ਹਾਂ ਧਰਮ ਦਾ ਵੇਖਿਆ ਨਹੀਂ ਕੋਈ ਥਾਂ, ਕਿਸੇ ਧਰਮ ਦੁਆਰੇ ਤੇ ਵੀ ਨਹੀਂ ਗਏ, ਸੱਚ ਸੱਚ ਨਾ ਕੋਈ ਸੁਣਾਈਆ। ਉਹ ਵੀ ਤਾਰਨੇ ਜਿਹੜੇ ਕੁਰਲਾਉਂਦੇ ਵਾਂਗ ਕਾਂ, ਉੱਚੀ ਉੱਚੀ। ਉਹ ਵੀ ਤਾਰਨੇ ਜਿਹੜੇ ਕੁਰਲਾਉਂਦੇ ਵਾਂਗ ਕਾਂ, ਨਿੰਦਿਆ ਮੁਖ ਨਾਲ ਸੁਣਾਈਆ। ਨਿੰਦਿਆ ਵੀ ਕਰਦੇ ਨੇ, ਪਰ ਜਦੋਂ ਉਹ ਪ੍ਰਭ ਦੇ ਚਰਨਾਂ 'ਚ ਆ ਜਾਂਦੇ ਨੇ, ਪ੍ਰਭ ਵਾਅਦਾ ਕਰਦਾ ਹੈ ਕਿ ਉਹ ਵੀ ਮੈਂ ਤਾਰ ਦੇਣੇ। ਉਹ ਵੀ ਤਾਰਨੇ ਜਿਹੜੇ ਚੋਰੀ ਚੋਰੀ ਲਾਉਂਦੇ ਦਾਅ, ਮੂਰਖ ਹੋ ਕੇ ਪ੍ਰਭ ਨੂੰ ਮੂੜ੍ਹ ਰਹੇ ਬਣਾਈਆ।
ਪ੍ਰਭੂ ਨੂੰ ਕਹਿੰਦੇ ਨੇ, ਪ੍ਰਭੂ, ਆਹ ਕੀ ਗੱਲਾਂ ਦੱਸੀਆਂ ਨੇ? ਆਪ ਤਾਂ ਮੂਰਖ ਹੈਗੇ, ਪ੍ਰਭੂ ਨੂੰ ਵੀ ਮੂਰਖ ਬਣਾ ਰਹੇ ਨੇ। ਉਹ ਵੀ ਤਾਰਨੇ ਜਿਨ੍ਹਾਂ ਦਾ ਅਜੇ ਤਾਈਂ ਲਿਖਿਆ ਨਹੀਂ ਕਿਸੇ ਨਾਂ, ਬਹੁਤੇ 84 ਵਿੱਚੋਂ ਨਜ਼ਰੀ ਆਈਆ। ਉਹ ਵੀ ਤਾਰਨੇ ਜਿਨ੍ਹਾਂ ਨੇ ਮਾਨਸ ਹੋ ਕੇ ਮਾਨਸ ਲਏ ਖਾ, ਜਿਨ੍ਹਾਂ ਨੇ ਮਾਨਸ ਹੋ ਕੇ ਮਾਨਸ ਲਏ ਖਾ, ਖੂਨ ਖਾ ਰੂਪ ਵਟਾਈਆ। ਉਹ ਵੀ ਤਾਰਨੇ ਜਿਹੜੇ ਰਹਿਜਨ ਬਣੇ ਰਾਹ, ਲੁਟੇਰੇ ਰੂਪ ਬਣਾਈਆ, ਜਿਹੜੇ ਜਾਂਦੇ ਜਾਂਦੇ ਰਾਹੀਆਂ ਨੂੰ ਲੁੱਟਣ ਵਾਲੇ। ਤੇ ਬਾਲਮੀਕ ਜਿਹੜਾ ਸੀ, ਬਾਲਮੀਕ ਉਹ ਇਸ ਤਰ੍ਹਾਂ ਦਾ ਹੀ ਸੀ। ਉਹ ਤ੍ਰੇਤੇ ਦੇ ਵਿੱਚ ਕਿਰਪਾ ਕਰਕੇ ਰਾਮ ਨੇ ਬਾਲਮੀਕ ਬਣਾ ਦਿੱਤਾ, ਬਾਲਮੀਕ ਨੇ ਰਮਾਇਣ ਲਿਖ ਦਿੱਤੀ। ਸੋ ਉਹ ਵੀ ਇਸ ਤਰ੍ਹਾਂ ਦਾ ਸੀ, ਜਿਹੜੇ ਜਾਂਦੇ ਜਾਂਦੇ ਰਾਹਾਂ ਨੂੰ ਲੁੱਟਣ ਵਾਲਾ। ਉਹ ਵੀ ਤਾਰਨੇ ਜਿਨ੍ਹਾਂ ਸੂਫੀ ਸੰਤ ਫਕੀਰ ਦਿੱਤੇ ਸਤਾ, ਉਹਨਾਂ ਨੇ ਸੂਫੀ ਸੰਤ ਫਕੀਰਾਂ ਨੂੰ ਸਤਾਇਆ, ਆਪਣਾ ਹੁਕਮ ਵਰਤਾਇਆ। ਉਹ ਵੀ ਤਾਰਨੇ ਜਿਨ੍ਹਾਂ ਮੰਦਰ ਮਸਜਿਦ ਦਿੱਤੇ ਢਾਹ, ਜਿਨ੍ਹਾਂ ਮੰਦਰ ਮਸਜਿਦ ਦਿੱਤੇ ਢਾਹ, ਇੰਜੀਲ ਕੁਰਾਨ ਗ੍ਰੰਥਾਂ ਅੱਗ ਲਗਾਈ ਆ। ਤੇ ਅੱਗ ਤਾਂ ਹੁਣ ਵੀ ਲਗਾ ਰਹੇ ਨੇ। ਤੇ ਇੱਥੇ ਪਾਤਸ਼ਾਹ ਪਹਿਲਾਂ ਹੀ ਲਿਖਾ ਗਏ ਨੇ ਵੀ ਇਹ ਅੱਗ ਲਗਾਉਣਗੇ, ਇਹਨਾਂ ਨੇ ਹੋਰ ਕੀ ਕੰਮ ਕਰਨੇ ਨੇ। ਇੰਜੀਲ ਕੁਰਾਨ ਗ੍ਰੰਥਾਂ ਅੱਗ ਲਗਾਈ ਆ। ਉਹ ਵੀ ਤਾਰਨੇ ਜਿਨ੍ਹਾਂ ਯਾਦ ਵਿੱਚ ਕੱਢਿਆ ਨਹੀਂ ਕੋਈ ਸਾਹ, ਪ੍ਰਭੂ ਦੀ ਯਾਦ 'ਚ ਕੋਈ ਸਾਹ ਹੀ ਨਹੀਂ ਕੱਢਿਆ, ਸਵਾਸ ਵਿੱਚ ਨਾ ਕਦੇ ਲਿਆਈ ਆ। ਉਹ ਵੀ ਤਾਰਨੇ ਜਿਹੜੇ ਧਰਮ ਦੇ ਚੱਲੇ ਨਹੀਂ ਕਦੇ ਰਾਹ, ਝੂਠ ਝੂਠ ਨਾਲ ਕੜਮਾਈ ਆ। ਇਹ ਨਹੀਂ ਸਮਝ ਲੈਣਾ ਕਿ ਸਾਰਿਆਂ, ਉਹ ਜਿਹੜੇ ਉਸਦੇ ਚਰਨਾਂ 'ਚ ਆ ਜਾਣਗੇ, ਉਹਦੇ ਹੋ ਜਾਣਗੇ ਕਿ ਪਾਤਸ਼ਾਹ ਸਾਡੇ ਪਿਛਲੇ ਗੁਨਾਹ ਬਖਸ਼ ਲੈ, ਅਸੀਂ ਪਾਪੀ ਹਾਂ, ਸਾਨੂੰ ਬਖਸ਼ ਲੈ, ਤੂੰ ਬਖਸ਼ਣਹਾਰ ਹੈ। ਉਹ ਵੀ ਤਾਰਨੇ ਜਿਹੜੇ ਧਰਮ ਦੇ ਚੱਲੇ ਨਹੀਂ ਕਦੇ ਰਾਹ, ਝੂਠ ਝੂਠ ਨਾਲ ਕੜਮਾਈ ਆ। ਉਹ ਵੀ ਤਾਰਨੇ ਜਿਹੜੇ ਭਰਾ ਭੈਣਾਂ ਰਹੇ ਤਕਾ, ਅੱਖ ਅੱਖ ਨਾਲ ਬਦਲਾਈ ਆ। ਉਹ ਵੀ ਤਾਰਨੇ ਜਿਹੜੇ ਕੁੱਕਰ ਸ਼ੁੱਕਰ ਰੂਪ ਬੈਠੇ ਵਟਾ, ਟੇਢੀਆਂ ਜੂਨੀਆਂ ਵਿੱਚ ਬਹਿਕਾਈ ਆ। ਉਹ ਵੀ ਤਾਰਨੇ ਜਿਹੜੇ ਬਿਲਾਂ ਵਿੱਚ ਡੇਰਾ ਬੈਠੇ ਲਾ, ਸੱਪ ਆਦਿ ਜਿਹੜੇ ਬਿਲਾਂ 'ਚ ਬੈਠਦੇ ਨੇ, ਮਿੱਟੀ ਖਾ ਕੇ ਝੱਟ ਲੰਘਾਈ ਆ। ਉਹ ਵੀ ਤਾਰਨੇ ਜਿਹੜੇ ਬਨਸਪਤ ਰਹੇ ਖਵਾ, ਪੱਤ ਟਹਿਣੀ ਨਾਲ ਲਹਿਰਾਈ, ਬਨਸਪਤੀ ਵੀ ਤਾਰਨੀ ਹੈ, ਪੱਤ ਟਹਿਣੀ ਨਾਲ ਲਹਿਰਾਈ ਆ। ਪਾਤਸ਼ਾਹ ਨੇ ਇੱਕ ਲੇਖ ਲਿਖਾਇਆ ਸੀ ਬਾਬੂਪੁਰ ਜਾਂਦੇ ਹੋਏ ਬੋਹੜ ਦਾ, ਬੋਹੜ ਕਹੇ, ਤੇ ਉਹ ਜਦੋਂ ਦਰਖਤ ਬੋਹੜ ਬੋਲਿਆ, ਬੋਹੜ ਵੀ ਤਰ ਗਿਆ। ਗੋਬਿੰਦ ਕਿਹਾ, ਹੁਣ ਪਾਤਸ਼ਾਹ ਨੇ ਇਹ ਸਾਰਾ ਕੁਝ ਕਰ ਦਿੱਤਾ। ਗੋਬਿੰਦ ਪਾਤਸ਼ਾਹ ਦੱਸ, ਗੋਬਿੰਦ ਕਿਹਾ, ਬਿਆਸ, ਮੇਰਾ ਪੁਰਖ ਅਕਾਲ ਮੇਰੇ ਸਾਥ, ਜਿਹੜਾ ਦੋਹਾਂ ਦੀ ਚਰਨੀ ਡਿਗਾ ਆ, ਉਹਨਾਂ ਦੇ ਬਖਸ਼ੇ ਸਰਬ ਗੁਨਾਹ, ਬਣ ਕੇ ਪਿਤਾ ਮਾਂ, ਕਲਯੁਗ ਕੂੜ ਕੁੜਿਆਰ ਵਿੱਚੋਂ ਬਾਹਰ ਕਢਾਈ ਆ। ਮੇਰਾ ਪੁਰਖ ਅਕਾਲ ਨਾਲ ਹੈ, ਜਿਹੜਾ ਵੀ ਕੋਈ ਇਹਨਾਂ ਦੀ ਚਰਨੀ, ਸਾਡੀ ਚਰਨੀ ਆ ਕੇ ਡਿੱਗ ਜਾਵੇਗਾ ਤੇ ਮੈਂ ਉਹਨਾਂ ਦਾ ਪਿਤਾ ਮਾਂ ਬਣ ਕੇ ਕਲਯੁਗ ਕੂੜ ਕੁੜਿਆਰ ਵਿੱਚੋਂ ਬਾਹਰ ਕੱਢ ਦੇਵਾਂਗਾ। ਬਿਆਸ ਕਿਹਾ, ਇਹ ਖੇਲ ਤੇਰਾ ਕਦੋਂ ਹੋਣਾ?
ਇਹ ਫਿਰ ਬਿਆਸ ਬੋਲਿਆ, ਬਿਆਸ ਕਿਹਾ, ਇਹ ਖੇਲ ਤੇਰਾ ਕਦੋਂ ਹੋਣਾ ਰਵਾਂ, ਮੈਨੂੰ ਦੇ ਸੁਣਾਈਆ। ਗੋਬਿੰਦ ਕਿਹਾ, ਤੇਰੇ ਕੰਨ ਵਿੱਚ ਕੁਛ ਕਵਾਂ, ਹੌਲੀ ਦੇ ਕੇ ਦੱਸਣਾ, ਕੰਨ ਵਿੱਚ ਕੁਛ ਕਵਾਂ, ਹੋਰ ਸੁਣਨ ਕੋਈ ਨਾ ਪਾਈਆ। ਬਿਆਸ ਕਿਹਾ, ਮੇਰਾ ਨਹੀਂ ਕੋਈ ਮਾਟੀ ਚੰਮਾ, ਸਾਥੀ ਸੰਗ ਨਾ ਕੋਈ ਬਣਾਈਆ। ਗੋਬਿੰਦ ਕਿਹਾ, ਤੈਨੂੰ ਸਭ ਕੁਝ ਦੱਸਾਂ ਬਿਨਾਂ ਦਮਾਂ, ਸਾਹ ਤੋਂ ਪਰੇ ਆਪਣੀ ਰਾਸ ਵਿਖਾਈਆ। ਦੋ ਤੋਂ ਪਹਿਲੇ ਆਉਣਾ ਵਾਲਾ ਸਮਾਂ, ਸਮਾਧੀ ਦਿਆਂ ਖੁਲਾਈਆ, ਅਗਲਾ ਲੇਖਾ ਫੇਰ ਦੱਸਾਂ ਨਵਾਂ, ਧੁਰ ਦਾ ਹੁਕਮ ਜਣਾਈਆ। ਸਾਹਿਬ ਸੱਚੇ ਪਾਤਸ਼ਾਹ ਨੇ ਇਹ ਹਰ ਬਾਣੀ ਦੁਆਬੇ ਦੀ ਧਰਤੀ ਦੇ ਉੱਤੇ ਜਾ ਕੇ, ਜਿੱਥੇ ਬਿਆਸ ਦਰਿਆ ਨਾਲ ਹੀ ਚੱਲਦਾ ਹੈ, ਉੱਥੇ ਇਹ ਲਿਖਾਈ। ਮੇਰੇ ਗੁਰਸਿੱਖ ਵੀਰ ਆਇਆ ਹੈ, ਜਿਸ ਨੇ ਸਾਰੀ ਸ੍ਰਿਸ਼ਟੀ ਦਾ ਮਾਲਕ, ਜਿਸ ਨੇ ਸਾਰੇ ਗ੍ਰੰਥਾਂ ਦੀ, ਆਦਿ ਜੁਗਾਦ ਤੋਂ ਗ੍ਰੰਥਾਂ ਦੀ ਰਚਨਾ ਕੀਤੀ, ਸਤਯੁਗ, ਤ੍ਰੇਤਾ, ਦੁਆਪਰ ਤੋਂ ਜੋ ਰਚਨਹਾਰ ਹੈ, ਉਸ ਨੂੰ ਨਮਸਕਾਰ ਕਰਨਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਮੇਟ ਕੇ ਕੂੜੀ ਤਮਾ, ਤਮੰਨਾ ਇੱਕੋ ਦੇ ਵਿਖਾਈ। ਸੋ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਜੋ ਹਰ ਬਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਬਹੁਤ ਸੁੰਦਰ ਹਰ ਬਾਣੀ ਹੈ ਤੇ ਸਮਝਾਉਂਦੀ ਹੈ। ਤਾਂ ਜਿਸ ਤਰ੍ਹਾਂ ਗੋਬਿੰਦ ਪਾਤਸ਼ਾਹ, ਬਿਆਸ ਤੈਨੂੰ ਸਮਝ ਆ ਗਈ? ਸੋ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਸਮਝਾਇਆ ਹੈ ਕਿ ਉਹ ਤਾਰਨੇ ਜਿਹੜੇ ਇਹਦੇ ਚਰਨਾਂ ਵਿੱਚ ਆ ਕੇ ਆਪਣੇ ਆਪ ਨੂੰ ਜ਼ੀਰੋ ਜ਼ੀਰੋ ਕਰ ਦੇਣਗੇ ਕਿ ਪਾਤਸ਼ਾਹ ਤੂੰ ਹੀ ਹੈ ਸਭ ਕੁਝ, ਤੇਰੇ ਬਿਨਾਂ ਸਾਡਾ ਕੋਈ ਨਹੀਂ, ਤੂੰ ਹੀ ਸਾਡੀ ਗੋਬਿੰਦ ਮਿਲਣ ਦੀ ਬਰੀਆ ਪੂਰੀ ਕਰ। ਅਸੀਂ ਰਹਿਰਾਸ ਪੜ੍ਹੀ ਜਾਂਦੇ ਹਾਂ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਪੜ੍ਹ ਪੜ੍ਹ ਛੱਡੀ ਜਾਂਦੇ ਹਾਂ, ਪੜ੍ਹ ਪੜ੍ਹ ਗੱਡੇ ਲੱਦੀ ਜਾਂਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਨਾਨਕ ਪਾਤਸ਼ਾਹ ਨੇ ਲਿਖਿਆ, ਪੜ੍ਹ ਪੜ੍ਹ ਗੱਡੇ ਲੱਦੀਏ। ਇਹ ਪੜ੍ਹਨ ਵਾਲੀ ਗੱਲ ਨਹੀਂ, ਇਹ ਉਸ ਨੂੰ ਮਿਲਣ ਦੀ ਗੱਲ ਹੈ। ਉਹਦੇ ਅੱਗੇ ਜ਼ੀਰੋ ਹੋ ਜਾਣਾ, ਜ਼ੀਰੋ, ਤੇ ਉਹਦੇ ਬਣ ਜਾਣਾ ਹੈ। ਤੇ ਉਹਨੂੰ ਕਹਿਣਾ ਹੈ, ਹੁਣ ਪਾਕ ਪ੍ਰਭ ਆਪ ਦੇ ਦਰਸ ਦੇ, ਸਾਡੀ ਗੋਬਿੰਦ ਮਿਲ। ਜੇ ਉਹ ਸਤਿਗੁਰ ਹੋਇਆ, ਤੁਹਾਡੇ ਅੰਦਰ ਜਾਵੇਗਾ ਵੜ। ਜੇ ਉਹ ਸਤਿਗੁਰ ਹੋਇਆ, ਜਿੱਥੇ ਹੋਵੋਗੇ ਉੱਥੇ ਜਾਵੇਗਾ ਖੜ। ਇਹ ਉਹਦੀ ਵਡਿਆਈ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਾਲਾਹ ਕਰਦੇ ਹਾਂ, ਹਰ ਬਾਣੀ ਰਾਹੀਂ ਆਪ ਜੀ ਨਾਲ ਵਿਚਾਰ ਸਾਂਝੇ ਕਰਦੇ ਹਾਂ। ਕੋਈ ਗਲਤੀ ਹੋ ਗਈ ਹੋਵੇ, ਸਾਹਿਬ ਸੱਚੇ ਪਾਤਸ਼ਾਹ ਪਾਸੋਂ ਆਪਸ ਮਾਫੀ ਮੰਗਦਾ ਹੋਇਆ ਫਿਰ ਦੁਬਾਰਾ ਕਹਾਂਗਾ, ਇਸ ਤੋਂ ਪਰੇ ਹੋਰ ਨਹੀਂ ਭਗਵਾਨ, ਇਸ ਤੋਂ ਪਰੇ ਹੋਰ ਨਹੀਂ ਭਗਵਾਨ, ਭਾਗਾਂ ਵਾਲਿਓ ਭਾਗ ਨਾ ਕੋਈ ਜਣਾਈਆ। ਇਸ ਤੋਂ ਪਰੇ ਨਹੀਂ ਕੋਈ ਕਾਨ, ਗੋਪੀ ਕਾਨ ਇਸੇ ਨੂੰ ਸੀਸ ਨਿਵਾਈਆ। ਇਸ ਤੋਂ ਵੱਡਾ ਨਹੀਂ ਰਾਮ, ਸੀਤਾ ਰਾਮ ਵਨਖੰਡ ਦੇਣ ਦੁਹਾਈਆ। ਜਦੋਂ 14 ਸਾਲ ਦਾ ਬਨਵਾਸ ਪਾਤਸ਼ਾਹ ਬਣੀ, ਉਹ ਵਨਖੰਡ ਦੇ ਵਿੱਚ ਦੁਹਾਈ ਦਿੰਦੇ ਸੀ ਕਿ ਸਾਡੇ ਰਾਮਾਂ ਦੇ ਰਾਮ, ਸਾਡੇ ਰਾਮ, ਆ ਜਾ ਸਾਨੂੰ ਬਚਾ। ਸੋ ਇਸ ਤੋਂ ਪਰੇ ਨਹੀਂ, ਨਿਰਗੁਣ ਨਿਰੰਕਾਰ ਸੱਚ ਨਿਸ਼ਾਨ, ਨਾਨਕ ਗੋਬਿੰਦ ਗਏ ਸਮਝਾਈਆ। ਸੋ ਪਰਤ ਕੇ ਆਇਆ ਬਾਲੀ ਦੋ ਜਹਾਨ, ਨਿਰਗੁਣ ਸਰਗੁਣ ਖੇਲ ਖਿਲਾਈਆ। ਬਾਲੀ ਦੋ ਜਹਾਨ ਹੈ, ਇਸ ਤੇ ਹੋ ਜਾਓਗੇ, ਤੁਹਾਡਾ ਜੀਵਨ ਸਫਲ ਹੋ ਜਾਵੇਗਾ। ਜੈਕਾਰਿਆਂ ਦਾ ਸਾਥ ਦੇਣਾ, ਜੋ ਪ੍ਰਭ ਦਾ ਆਪਣਾ ਨਾਮ ਹੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਉਹਦੀ ਜੈਕਾਰ ਕਰਨੀ ਹੈ। ਸੋ ਰੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।